ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਰਹਿਮਤ ਤੇ ਬਖਸ਼ਿਸ਼ ਹੋਈ ਹੈ, ਜੋ ਇਤਨਾ ਵੱਡਾ ਉਪਰਾਲਾ ਮਹਾਂਪੁਰਸ਼ਾਂ ਤੋਂ ਸੱਚੇ ਪਾਤਸ਼ਾਹ ਆਏ ਸਾਲ ਕਰਾਉਂਦੇ ਨੇ। ਦੇਖੋ ਕਿੰਨਾ ਸੋਹਣਾ ਪ੍ਰਬੰਧ ਕੀਤਾ ਹੈ। ਜਿੱਥੇ ਸੋਹਣੇ ਪੰਡਾਲ ਸਜਾਏ ਨੇ, ਉੱਥੇ ਸਾਧ ਸੰਗਤ ਜੀ ਸਕਰੀਨਾਂ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਹੋਰ ਬੇਅੰਤ ਤਰ੍ਹਾਂ ਦੇ ਪ੍ਰਬੰਧ ਮਹਾਂਪੁਰਸ਼ਾਂ ਨੇ ਕੀਤੇ ਨੇ। ਇਹ ਇੰਨਾ ਪ੍ਰਬੰਧ ਕਾਹਦੇ ਲਈ ਹੈ? ਮਹਾਂਪੁਰਸ਼ਾਂ ਦੇ ਅੰਦਰ ਕੀ ਫੁਰਨਾ ਹੈ? ਤੇ ਸੱਚੇ ਪਾਤਸ਼ਾਹ ਬਾਣੀ 'ਚ ਵਚਨ ਕਰਦੇ ਨੇ, ਕੋਈ ਜਨ ਹਰ ਸਿਉ ਦੇਵੈ ਜੋਰ। ਰੱਬ ਦੇ ਪਿਆਰਿਆਂ ਦਾ ਕੀ ਯਤਨ ਹੁੰਦਾ ਹੈ ਸਾਧ ਸੰਗਤ ਜੀ, ਰੱਬ ਦੇ ਪਿਆਰਿਆਂ ਦਾ ਕੀ ਉਪਰਾਲਾ ਹੁੰਦਾ ਹੈ। ਅਸੀਂ ਸੰਸਾਰੀ ਜੀਵ ਕੀ ਸੋਚਦੇ ਹਾਂ? ਸਾਨੂੰ ਮਾਇਆ ਮਿਲ ਜਾਏ, ਦੁਨਿਆਵੀ ਪਦਾਰਥ ਮਿਲ ਜਾਣ, ਸਾਡੇ ਮਨ 'ਚ ਬੜੀ ਖੁਸ਼ੀ ਹੁੰਦੀ ਹੈ, ਸਾਨੂੰ ਦੁਨਿਆਵੀ ਪਦਾਰਥ ਮਿਲ ਗਏ, ਸਾਨੂੰ ਮਾਇਆ ਮਿਲ ਗਈ। ਪਾਤਸ਼ਾਹ ਬਾਣੀ ਵਿੱਚ ਬਚਨ ਕਰਦੇ ਨੇ, ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਇੱਥੇ ਬੜੇ ਤਰ੍ਹਾਂ ਦੇ ਲੋਕ ਵਪਾਰੀ ਨੇ। ਕੋਈ ਚਾਂਦੀ ਦਾ ਵਪਾਰ ਕਰਦਾ ਹੈ, ਕੋਈ ਸੋਨੇ ਦਾ ਵਪਾਰ ਕਰਦਾ ਹੈ, ਕੋਈ ਕਾਂਸੀ ਦਾ ਵਪਾਰ ਕਰਦਾ ਹੈ। ਤੇ ਸਤਿਗੁਰੂ ਬਾਣੀ ਵਿੱਚ ਵਚਨ ਕਰਦੇ ਨੇ, ਭਾਈ ਰੱਬ ਦੇ ਪਿਆਰੇ ਕਾਹਦਾ ਵਪਾਰ ਕਰਦੇ ਨੇ? ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ। ਆ ਜੋ ਤੁਸੀਂ ਤੱਕ ਰਹੇ ਹੋ ਸਾਹਮਣੇ, ਇਹ ਮਹਾਂਪੁਰਸ਼ਾਂ ਨੇ ਕਾਹਦੇ ਲਈ ਉਪਰਾਲਾ ਕੀਤਾ ਵੀ ਕੋਈ ਇਨਸਾਨ ਕੋਈ ਗੁਰੂ ਨਾਲੋਂ ਟੁੱਟਿਆ, ਕੋਈ ਇਨਸਾਨ ਗੁਰੂ ਤੋਂ ਦੂਰ ਹੋਇਆ ਤੇ ਕਿਸੇ ਟੁੱਟੇ ਹੋਏ ਦੀ ਗੰਢ ਨਿਰੰਕਾਰ ਨਾਲ ਪੈ ਜਾਏ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਸੇ ਟੁੱਟੇ ਹੋਏ ਦੀ ਗੰਢ ਨਿਰੰਕਾਰ ਨਾਲ ਪੈ ਜਾਏ। ਕੋਈ ਟੁੱਟਿਆ ਹੋਇਆ ਜੀਵ, ਕੋਈ ਟੁੱਟਿਆ ਹੋਇਆ ਹਿਰਦਾ ਨਿਰੰਕਾਰ ਨਾਲ ਜੁੜ ਜਾਏ। ਮਹਾਂਪੁਰਸ਼ਾਂ ਦਾ ਉਪਰਾਲਾ ਹੀ ਇਹ ਹੈ। ਸਤਿਗੁਰੂ ਕਹਿੰਦੇ, ਹਰ ਕੇ ਨਾਮ ਕੇ ਵਪਾਰੀ। ਰੱਬ ਦੇ ਪਿਆਰੇ ਨਾਮ ਦੇ ਵਪਾਰੀ ਨੇ ਭਾਈ। ਆ ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰ ਰਹੇ ਹਾਂ, ਸੰਤ ਜੀ ਮਹਾਰਾਜ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸਾਰੀ ਜ਼ਿੰਦਗੀ ਮਹਾਂਪੁਰਸ਼ਾਂ ਨੇ ਅੱਧੀ ਸਦੀ ਕਰੀਬ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜਿਆ। ਪਿਆਰਿਓ, ਕਦੇ ਦੁਨਿਆਵੀ ਗੱਲ ਨਹੀਂ ਕੀਤੀ, ਕਦੇ ਦੁਨਿਆਵੀ ਵਿਚਾਰ ਨਹੀਂ ਕੀਤੀ। ਜਿੱਥੇ ਵੀ ਦੀਵਾਨ ਸਜਾਏ ਸੰਤ ਜੀ ਮਹਾਰਾਜ ਨੇ ਪਰਮਾਰਥ ਦੀਆਂ ਵਿਚਾਰਾਂ ਕੀਤੀਆਂ, ਬਾਣੀ ਦੀਆਂ ਵਿਚਾਰਾਂ ਕੀਤੀਆਂ। ਜਿਹੜੇ ਇੱਕ ਵਾਰੀ ਸੰਤ ਜੀ ਮਹਾਰਾਜ ਦਾ ਦੀਵਾਨ ਸੁਣ ਲੈਂਦੇ ਸੀ ਨਾ ਪਿਆਰਿਓ, ਤੇ ਮਹਾਪੁਰਸ਼ਾਂ ਦਾ ਦੀਵਾਨ ਸੁਣ ਕੇ ਹੀ ਜੀਵਨ ਪਲਟਾ ਖਾ ਜਾਂਦਾ ਸੀ, ਜੀਵਨ ਬਦਲ ਜਾਂਦਾ ਸੀ। ਆ ਮਹਾਂਪੁਰਸ਼ ਬੈਠੇ ਨੇ ਸਟੇਜ ਤੇ, ਸੰਗਤ ਹੀ ਕੀਤੀ ਹੈ ਨਾ ਪਿਆਰਿਓ ਜੀਵਨ ਵਿੱਚ। ਜਦੋਂ ਕਿਸੇ ਕਮਾਈ ਵਾਲੇ ਬੰਦਗੀ ਵਾਲੇ ਪੁਰਸ਼ ਦੀ ਸੰਗਤ ਹੋ ਜਾਏ ਤੇ ਸਤਿਗੁਰੂ ਪਾਤਸ਼ਾਹ ਬਾਣੀ ਅੰਦਰ ਕਿਰਪਾ ਕਰਦੇ ਨੇ, ਸੰਗਤ ਬੰਦੇ ਨੂੰ ਤਬਦੀਲ ਕਰ ਦਿੰਦੀ ਹੈ। ਭਗਤ ਕਬੀਰ ਸਾਹਿਬ ਜੀ ਬਾਣੀ 'ਚ ਕਹਿੰਦੇ ਨੇ, ਸਾਕਤ ਸੰਗ ਨ ਕੀਜੀਐ ਦੂਰੋਂ ਜਾਈਐ ਭਾਗ, ਬਾਸਣ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਿਸੇ ਮਾੜੇ ਬੰਦੇ ਦੀ ਸੰਗਤ ਕਰ ਲਓ, ਕਿਸੇ ਵਕਾਰੀ ਬੰਦੇ ਦੀ ਸੰਗਤ ਕਰ ਲਓ, ਤੇ ਸਾਧ ਸੰਗਤ ਜੀ ਸੰਗਤ ਕਰਕੇ ਮਨ ਵਕਾਰੀ ਹੋ ਜਾਂਦਾ, ਸੰਗਤ ਕਰਕੇ ਮਨ ਵਿਕਾਰਾਂ ਵਿੱਚ ਚਲਿਆ ਜਾਂਦਾ। ਪਰ ਜੇ ਕਿਤੇ ਸਤਿਗੁਰੂ ਕਿਰਪਾ ਕਰਨ, ਰੱਬ ਦੇ ਪਿਆਰਿਆਂ ਦੀ ਸੰਗਤ ਹੋ ਜਾਏ, ਮਹਾਂਪੁਰਸ਼ਾਂ ਦੀ ਸੰਗਤ ਹੋ ਜਾਏ, ਤੇ ਭਗਤ ਜੀ ਨੇ ਨਾਲ ਹੀ ਬਚਨ ਕੀਤਾ, ਕਬੀਰ ਸੰਗਤ ਕਰੀਐ ਸਾਧ ਕੀ, ਜੋ ਅੰਤ ਕਰੇ ਨਿਰਬਾਹੋ, ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਨਾਓ। ਕਹਿੰਦੇ ਭਾਈ ਰੱਬ ਦੇ ਪਿਆਰਿਆਂ ਦੀ ਸੰਗਤ ਕਰ, ਮਹਾਂਪੁਰਸ਼ਾਂ ਦੀ ਸੰਗਤ ਕਰ। ਜੇ ਰੱਬ ਦੇ ਪਿਆਰਿਆਂ ਦੀ ਸੰਗਤ ਕਰੇਗਾ, ਸੰਗਤ ਕਰੀਐ ਸਾਧ ਕੀ ਜੋ ਅੰਤ ਕਰੇ ਨਿਰਬਾਹ। ਆ ਹੁਣੇ ਹੁਣੇ ਭਾਈ ਸਾਹਿਬ ਜੀ ਨੇ ਭਾਈ ਮੁਗਲੂ ਜੀ ਦਾ ਪ੍ਰਸੰਗ ਸੁਣਾਇਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਵਿੱਤਰ ਰਚਨਾ ਦੇ ਨਾਲ ਆਪ ਜੀ ਨੂੰ ਜੋੜਿਆ ਕਿੰਨੇ ਪ੍ਰੇਮ ਨਾਲ। ਇਹ ਦੁਨੀਆ ਸਾਧ ਸੰਗਤ ਜੀ ਜਿਉਂਦਿਆਂ ਨੂੰ ਹੀ ਛੱਡ ਜਾਂਦੀ ਹੈ, ਪਰ ਸਤਿਗੁਰੂ ਕਹਿੰਦੇ ਸਾਧੂ ਦੀ ਸੰਗਤ ਐਸੀ ਸੰਗਤ ਹੈ ਭਾਈ ਜਿਹੜੀ ਮੋਇਆਂ ਦਾ ਵੀ ਸਾਥ ਨਹੀਂ ਛੱਡਦੀ, ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ। ਸੰਗਤ ਕਰੀਏ ਸਾਧ ਕੀ ਜੋ ਅੰਤ ਕਰੇ ਨਿਰਬਾਹੋ, ਸਾਕਤ ਸੰਗ ਨਾ ਕੀਜੀਐ। ਆ ਮਹਾਂਪੁਰਸ਼ਾਂ ਨੇ ਉਪਰਾਲਾ ਇਸੇ ਕਰਕੇ ਕੀਤਾ। ਆ ਕਿੰਨੇ ਜੀਵ ਜੁੜੇ ਬੈਠੇ ਨੇ ਪਿਆਰਿਓ, ਕਿੰਨਾ ਇਕੱਠ, ਕਿੰਨੀ ਸੰਗਤ ਦੂਰੋਂ ਦੂਰੋਂ ਚੱਲ ਕੇ ਆਈ। ਸਤਿਗੁਰੂ ਕਹਿੰਦੇ ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਨਾਓ। ਜੇ ਮਾੜੇ ਬੰਦੇ ਦੀ ਸੰਗਤ ਹੋ ਜਾਏ ਤੇ ਜ਼ਿੰਦਗੀ ਵਿਨਾਸ਼ ਹੋ ਜਾਂਦੀ। ਤੇ ਰੱਬ ਦੇ ਪਿਆਰਿਆਂ ਦੀ ਸੰਗਤ ਤੇ ਸਤਿਗੁਰੂ ਤਾਈਓ ਹੀ ਬਚਨ ਕਰਦੇ ਨੇ। ਮਹਾਰਾਜ ਕਹਿੰਦੇ ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ। ਮਹਾਪੁਰਸ਼ਾਂ ਨੇ ਕਾਰਜ ਹੀ ਇਹ ਕਰਿਆ ਜ਼ਿੰਦਗੀ 'ਚ, ਇੱਕੋ ਹੀ ਕੰਮ ਵਾਸਤੇ ਮਹਾਂਪੁਰਸ਼ਾਂ ਨੇ ਜ਼ਿੰਦਗੀ ਲਾ ਦਿੱਤੀ ਸਾਰੀ, ਆਪਣੀ ਜ਼ਿੰਦਗੀ ਨਿਛਾਵਰ ਕਰ ਦਿੱਤੀ। ਸਤਿਗੁਰੂ ਕਹਿੰਦੇ ਕੋਈ ਕੁਝ ਦਾਨ ਕਰਦਾ, ਕੋਈ ਕੁਝ ਦਾਨ ਕਰਦਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਨੈਣ।
ਨੈਣ ਮਲਾਏ।
ਕੋਈ ਮਾਇਆ ਦਾਨ ਕਰਦਾ, ਕੋਈ ਸੋਨਾ ਚਾਂਦੀ ਦਾਨ ਕਰਦਾ, ਉਹ ਗੁਰੂ ਦੇ ਪਿਆਰਿਓ ਮਹਾਂਪੁਰਸ਼ਾਂ ਨੇ ਆਪਣਾ ਜੀਵਨ ਹੀ ਦਾਨ ਕਰ ਦਿੱਤਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤਾਈਓ ਸਤਿਗੁਰੂ ਇਹਨਾਂ ਲਈ ਇੰਨਾ ਸਤਿਕਾਰ ਦੇ ਬਚਨ ਕਰਦੇ ਨੇ ਮਹਾਰਾਜ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਉਹ ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਦੇ ਵਪਾਰੀ।
ਗੱਜ ਕੇ ਸਾਰੇ ਵਿਰਲੇ ਵਿਰਲੇ ਹਾਂ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਉਹ ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ।
ਨੇ ਤੇਰੇ ਨਾਮ ਦੇ ਵਪਾਰੀ।
ਵਾਹ ਵਾਹ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ,
ਉਹ ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਆ ਵਿਰਲੇ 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 ਨੇ।
ਤੇਰੇ ਨਾਮ ਦੇ ਵਪਾਰੀ ਨੇ ਤੇਰੇ ਨਾਮ ਦੇ ਵਪਾਰੀ।